ਦਾ।
ਸਲੂਟ ਹੈ ਵੀਰ ਜੀ, ਸਲੂਟ ਹੈ ਵੀਰ ਜੀ ਤੁਹਾਨੂੰ, ਹੱਥ ਜੋੜ ਕੇ ਨਤਮਸਤਕ ਹੋ ਕੇ।
ਕੁਛ
ਮੈਂ ਖੁਦ ਪੰਜਾਬਣ ਹਾਂ, ਮੈਂ ਬੰਗਾਲੀ ਹਾਂ। ਇਹ ਜਿਸ ਏਰੀਏ 'ਚ ਅਸੀਂ ਬੈਠੇ ਹਾਂ, ਅਸੀਂ ਇਕੱਲੀ ਮੈਂ ਹੀ ਪੰਜਾਬਣ ਹਾਂ, ਤੇ ਮੈਂ ਕੋਈ ਗਲਤ ਚੀਜ਼ ਦੇਖਦੀ ਹਾਂ ਨਾ ਤੇ ਮੈਂ ਐਕਸ਼ਨ ਲੈਂਦੀ ਹਾਂ।
ਜੀ।
ਫਿਰ ਉਹਨਾਂ ਨੂੰ ਲੱਗਦਾ ਹੈ ਕਿ ਬੰਗਾਲੀ ਥੋੜ੍ਹੇ ਡਰਪੋਕ ਟਾਈਪ ਦੇ ਹੁੰਦੇ।
ਅੱਛਾ। ਬਲੱਡ ਬਲੱਡ ਤਾਂ ਅੰਦਰ ਫਿਰ ਉਹੀ ਹੈ ਨਾ ਜੀ।
ਮਤਲਬ ਮੇਰਾ ਬਲੱਡ ਤਾਂ ਪੰਜਾਬ ਦਾ, ਮੈਂ ਫਿਲੌਰ ਦੀ ਹਾਂ।
ਹਾਂ ਜੀ ਜੀ ਜੀ।
ਤੇ ਉਹਨਾਂ ਮੈਂ ਜਦੋਂ ਭੀੜ ਦੇ ਵਿੱਚ ਜਾ ਕੇ ਮੈਂ ਨਾ ਮਤਲਬ ਜੋ ਚੀਜ਼ ਗੁੱਸੇ ਨਾਲ ਦਿਖਾਉਂਦੀ ਹਾਂ ਨਾ ਵੀ ਇਹ ਹੋਇਆ ਤੇ ਹੋਇਆ ਕੀ। ਮੈਂ ਕਿਹਾ ਮੇਰਾ ਗੱਲ ਸੁਣ ਲਓ, ਮੇਰਾ ਘਰ ਗੁਰਦੁਆਰਾ ਹੈਗਾ, ਤੁਸੀਂ ਮੱਛੀਆਂ ਖਾਓ ਆਪਣੇ ਘਰ ਖਾਓ, ਮੇਰੇ ਘਰ ਸਤਸੰਗ ਚੱਲਦਾ ਹੈ, ਸੁਖਮਨੀ ਸਾਹਿਬ ਚੱਲਦਾ ਹੈ, ਤੁਸੀਂ ਗੁਰਦੁਆਰਾ ਸਮਝ ਕੇ ਕਿਸੇ ਟਾਈਮ ਵੀ ਭੁੱਖ ਲੱਗੀ ਆ ਸਕਦੇ ਹੋ।
ਵਾਹਿਗੁਰੂ ਜੀ, ਵਾਹਿਗੁਰੂ
ਮੈਂ ਕੁਛ ਨਹੀਂ, ਮੇਰਾ ਕੋਈ ਲੈਣਾ ਦੇਣਾ ਨਹੀਂ, ਮੇਰੇ ਗੁਰੂਆਂ ਦਾ ਘਰ।
ਚੜ੍ਹਦੀ ਕਲਾ ਜੀ।
ਅੱਜ ਤੁਹਾਡੀ ਵੀਡੀਓ ਦੇਖ ਕੇ ਮੈਂ ਨਾ ਸਲੂਟ ਹੈ ਵੀਰ ਜੀ, ਸਲੂਟ।
ਨਹੀਂ ਨਹੀਂ, ਤੁਸੀਂ ਅਰਦਾਸ ਕਰਿਓ ਜੀ, ਮਹਾਰਾਜ ਸੇਵਾਵਾਂ ਲੈਂਦੇ ਰਹਿਣ ਇਸ ਤਰ੍ਹਾਂ।
ਵਾਹਿਗੁਰੂ ਜੀ ਤੁਹਾਨੂੰ ਨਾ ਤਰੱਕੀਆਂ ਦੇਣ ਤੁਹਾਡੀ ਸੱਚੀ, ਮਤਲਬ ਮੈਂ ਮੇਰੇ ਕੋਲ ਵਰਡ ਨਹੀਂ ਹੈਗੇ। ਮੈਨੂੰ ਇਸ ਟਾਈਮ ਮੈਂ ਆਪਣੇ ਹਸਬੈਂਡ ਦੇ ਨਾਲ ਸੁਣ ਰਹੀ ਸੀ ਔਰ ਮੈਂ ਨਾ ਦੋਨੋਂ ਜਾਣੇ ਸੀ ਨਾ, ਸਾਡੀ ਮੇਰੀ ਅੱਖਾਂ 'ਚੋਂ ਇਸ ਟਾਈਮ ਆਂਸੂ ਹੈਗੇ ਆ।
ਵਾਹਿਗੁਰੂ। ਧੰਨਵਾਦ ਆਪ ਜੀ ਦਾ ਬਹੁਤ ਬਹੁਤ। ਬਸ ਆਪ ਜੀ ਦੀਆਂ ਅਰਦਾਸਾਂ ਸੰਗਤਾਂ ਦੀਆਂ ਸੇਵਾਵਾਂ ਲੈ ਕਰਵਾ ਰਹੀਆਂ
ਤੁਹਾਡੀ ਇਹ ਦਸਤਾਰ ਹਨ, ਤੁਸੀਂ ਅੱਜ ਗੁਰੂਆਂ ਦੀ ਦਸਤਾਰ ਦੀ ਲਾਜ ਰੱਖੀ ਹੈ। ਇਹ ਤੁਹਾਡੀ ਵੀਡੀਓ ਪਤਾ ਨਹੀਂ ਕਿੱਥੇ ਕਿੱਥੇ ਗਈ ਹੈ। ਅੱਜ ਮੇਰੇ ਕੋਲ Kolkata ਪਹੁੰਚੀ ਆ ਤੇ ਹੋਰਾਂ ਕੋਲ ਵੀ ਪਹੁੰਚੀ ਹੋਣੀ ਆ।
ਜੀ। ਬਿਲਕੁਲ ਬਿਲਕੁਲ ਜੀ। ਧੰਨਵਾਦ ਆਪ ਜੀ ਦਾ ਜੀ। ਅਰਦਾਸ ਬੇਨਤੀ ਕਰਿਓ ਕਿ ਮਹਾਰਾਜ ਇਸੇ ਤਰ੍ਹਾਂ ਸੇਵਾਵਾਂ ਲੈਣ ਜੀ।
ਬਿਲਕੁਲ ਬਿਲਕੁਲ ਵੀਰ ਜੀ, ਇੱਦਾਂ ਦੇ ਬੰਦਿਆਂ ਨੂੰ ਤੁਸੀਂ ਨਾ ਜਿਵੇਂ ਪਿਆਰ ਨਾਲ ਸਮਝਾ ਰਹੇ ਹੋ, ਨਹੀਂ ਸਮਝ ਰਿਹਾ, ਫਿਰ ਤੁਸੀਂ ਐਕਸ਼ਨ ਲੈਣ ਦੀ ਕਹਿ ਰਹੇ ਹੋ, ਲੇਕਿਨ ਉਹ ਬੰਦਾ ਕਾਬੂ 'ਚ ਨਹੀਂ ਆ ਰਿਹਾ। ਲੇਕਿਨ ਤੁਹਾਡੇ ਸਮਝਾਉਣ ਦਾ ਤਰੀਕਾ
ਸਾਡੀ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਪ੍ਰੇਮ ਪਿਆਰ ਨਾਲ ਹੀ ਸਮਝਾਈਏ ਜੀ, ਪਰ ਕਈਆਂ ਥਾਵਾਂ ਤੇ ਫਿਰ ਜਿੱਥੇ ਨਹੀਂ ਫਿਰ
ਔਰ ਤੁਹਾਡੀ ਨਾ ਤੁਹਾਡੇ ਬੋਲ ਦੇ ਵਿੱਚ ਵੀ ਨਾ ਤੁਸੀਂ, ਤੁਹਾਨੂੰ ਗੁੱਸਾ ਆ ਰਿਹਾ, ਆਪਣੇ ਪੰਜਾਬੀ 'ਚ ਫਟ 'ਚ ਗਾਲਾਂ ਨਿਕਲਦੀਆਂ, ਲੇਕਿਨ ਤੁਸੀਂ ਵੀਰ ਜੀ ਮਤਲਬ ਕਿੰਨੀ ਤਮੀਜ਼, ਮਤਲਬ ਕਿੰਨੇ ਸਲੀਕੇ ਨਾਲ ਉਹਨੂੰ ਸਮਝਾ ਰਹੇ ਹੋ, ਉਹ ਰੱਬ ਦਾ ਬੰਦਾ ਨਹੀਂ ਸਮਝਦਾ ਪਿਆ।
ਮਹਾਰਾਜ ਮਹਾਰਾਜ ਕਿਰਪਾ ਕਰਨ ਜੀ, ਮੱਤ ਬਖਸ਼ਣ ਸਾਡੇ ਬੱਚਿਆਂ ਨੂੰ। ਭਟਕੇ ਹੋਏ ਨੇ ਜੀ ਬੱਚੇ, ਬਸ ਗੱਲ ਇਹ ਨਹੀਂ ਕਿ ਭਟਕੇ ਹੋਏ ਨੇ ਤੇ ਉਹਨਾਂ ਨੂੰ ਸਮਝਾ ਕੇ ਵਾਪਸ ਲਿਆਉਣ ਦੀ ਲੋੜ ਆ।
ਉਹ ਨਾ ਅਸਲ 'ਚ ਨਾ ਅੱਜ ਕੱਲ੍ਹ ਬੇੜਾ ਗਰਕ ਕੀਤਾ ਹੈ ਸਾਰਾ ਮੀਡੀਆ ਨੇ ਤੇ ਬਸ ਉਹੀ।
ਬਾਕੀ ਜੀ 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 ਬਿਲਕੁਲ ਬਿਲਕੁਲ। ਇਹ ਸੋਸ਼ਲ ਮੀਡੀਆ ਜਿਹੜਾ ਵਾ,
ਬਸ ਵੀਰ ਜੀ ਜਿਹਨੇ ਸੁਧਰਨਾ ਹੈ ਨਾ ਉਹਨੇ ਨਾ ਉਹ ਝੋਪੜੇ 'ਚ ਵੀ ਸੁਧਰਨਾ, ਜਿਹਨੇ ਨਹੀਂ ਸੁਧਰਨਾ ਉਹਨੇ ਕੋਠੀਆਂ 'ਚ ਵੀ ਨਹੀਂ ਸੁਧਰਨਾ। ਗੱਲ ਤਾਂ ਬਸ ਹੈਗੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਪਰ ਚਲੋ ਆਪਣਾ ਫਰਜ਼ ਬਣਦਾ ਜੀ, ਆਪਾਂ ਕੋਸ਼ਿਸ਼ ਤਾਂ ਕਰਦੇ ਰਹਿਣਾ ਜੀ।
ਬਿਲਕੁਲ ਬਿਲਕੁਲ ਵੀਰ ਜੀ, ਬਹੁਤ ਅੱਛੀ ਮੈਨੂੰ ਅੱਜ ਤੁਹਾਡੀ ਨਾ, ਮੈਂ ਤੁਹਾਡਾ ਉਹਨਾਂ ਕੋ ਵੀਰ ਜੀ ਜਿਹੜੇ ਨਾ ਇਹ ਹੈਗੇ ਆ ਸਿੱਖ ਅਪਡੇਟ ਦੇ ਚੈਨਲ ਵਾਲੇ ਆ, ਉਹਨਾਂ ਕੋਲ ਤੁਹਾਡਾ, ਮੈਂ ਉਹਨਾਂ ਨੂੰ ਕਿਹਾ ਵੀ ਉਹ ਨਿਹੰਗ ਵੀਰ ਜੀ ਹੈ ਨਾ, ਉਹਨਾਂ ਨੂੰ
ਜੀ ਜੀ ਜੀ। ਤੁਸੀਂ ਮੈਨੂੰ ਜੇ ਆਪ ਜੀ ਦਾ ਸਮਾਂ ਬਣੇ ਤੇ WhatsApp ਕਰਿਓ, ਮੈਂ ਆਪ ਜੀ ਨੂੰ ਕੁਛ ਲਿੰਕਸ ਵਗੈਰਾ ਭੇਜੂੰਗਾ, ਤੁਸੀਂ ਦੇਖਿਓ। ਤੇ
ਨਿਹੰਗ ਸਿੰਘ ਜੀ ਦੇ ਨਾਮ 'ਤੇ ਮੈਂ ਕਿਹਾ ਤੁਸੀਂ ਮੇਰੇ ਵੀਰ ਜੀ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਵੈਸੇ ਪਰਮਜੀਤ ਸਿੰਘ ਅਕਾਲੀ ਨਾਮ ਹੈ ਜੀ ਮੇਰਾ।
ਹਾਂਜੀ ਹਾਂਜੀ ਹਾਂਜੀ। ਫਿਰ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਪਰਮਜੀਤ ਜੀ, ਮੈਂ ਕਿਹਾ ਮੈਂ ਮੇਰੇ ਮੇਰੇ ਵਾਸਤੇ ਰਿਸਪੈਕਟਡ ਹੈਗੇ ਆ, ਮੈਂ ਉਹਨਾਂ ਨੂੰ
ਭਰਾ ਭੈਣ ਹੋ ਸਾਡੇ ਤੁਸੀਂ, ਭੈਣ ਜੀ ਹੋ ਜੀ, ਵੱਡੇ ਹੋ ਸਾਡੇ, ਭੈਣ ਹੋ ਸਾਡੀ।
ਹਾਂਜੀ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾ ਮੇਰੇ ਵੱਲੋਂ ਉਹਨਾਂ ਨੂੰ ਸਲੂਟ ਕਰ ਦਿਓ।
ਵਾਹਿਗੁਰੂ ਵਾਹਿਗੁਰੂ।
Thank you, thank you so much Waheguru ji, ਕਿ ਇੱਦਾਂ ਦੇ ਬੰਦੇ ਸਾਡੇ ਸਿੱਖ ਕੌਮ 'ਚ ਹੈਗੇ ਆ।
ਠੀਕ ਹੈ ਭੈਣ ਜੀ, ਠੀਕ ਹੈ ਭੈਣ ਜੀ। ਵਾਹਿਗੁਰੂ ਵਾਹਿਗੁਰੂ। ਧੰਨਵਾਦ ਭੈਣ ਜੀ।
ਮੈਂ ਬਹੁਤ ਗਰੂਰ ਕਰਦੀ ਹਾਂ ਇੱਥੇ ਕਲਕੱਤਾ 'ਚ ਕਿ ਕੋਈ ਸਿੱਖ ਜਾ ਰਿਹਾ ਹੋਇਆ ਸੀ ਦਸਤਾਰ ਬੰਨੀ, ਮੈਂ ਕਿਹਾ ਇਹ ਤਾਂ ਪੱਕਾ ਗੁਰੂ ਦਾ। ਮੈਂ ਉਹਨੂੰ ਬੁਲਾ ਕੇ ਸਤਿ ਸ੍ਰੀ ਅਕਾਲ ਕਰਦੀ, ਕਹਿੰਦਾ ਭੈਣ ਜੀ ਪਹਿਚਾਣਿਆ ਨਹੀਂ।
ਵੇਖੋ ਇਹ ਇਹ ਰੁਤਬਾ ਬਹੁਤ ਵੱਡਾ ਜੀ, ਬਸ ਇਹਦੇ ਇਸ ਰੁਤਬੇ ਤੇ
ਕਹਿੰਦੇ ਭੈਣ ਜੀ ਪਹਿਚਾਣਿਆ ਨਹੀਂ, ਅਸੀਂ ਬੀ ਐਸ ਐਫ, ਅਸੀਂ ਇੱਥੇ ਮਿਲਟਰੀ 'ਚ ਲੱਗੇ ਹੋਏ ਹਾਂ। ਮੈਂ ਕਿਹਾ ਵੀਰ ਜੀ ਤੁਸੀਂ ਨਹੀਂ ਪਹਿਚਾਣਿਆ, ਲੇਕਿਨ ਤੁਹਾਡੀ ਦਸਤਾਰ ਨੇ ਪਹਿਚਾਣ ਲਿਆ।
ਦਸਤਾਰ ਨੇ ਪਛਾਣ ਲਿਆ। ਬਸ ਇਸ ਦਸਤਾਰ ਦੀ ਅਜ਼ਮਤ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ ਜੀ।
ਮੈਂ ਕਿਹਾ ਇਹ ਗੁਰੂਆਂ ਦੀ ਦਸਤਾਰ ਆ। ਵੀਰ ਜੀ ਮੈਂ ਬਹੁਤ ਸਲੂਟ ਕਰਦੀ ਹਾਂ ਕਿ ਦਸਤਾਰ ਦੀ।
ਬਿਲਕੁਲ ਜੀ ਬਿਲਕੁਲ।
thank you ਸੋ ਮਚ ਵੀਰ ਜੀ, thank you so much.
ਠੀਕ ਹੈ ਭੈਣ ਜੀ, ਵਾਹਿਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।